ਪੰਜਾਬ ਸਰਕਾਰ ਵੱਲੋਂ ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ, ਬੁਢਾਪਾ ਪੈਨਸ਼ਨ ਤੇ ਵਿਧਵਾ ਪੈਨਸ਼ਨ ਜਿਹੜੀ ਲਗਵਾਈ ਜਾ ਰਹੀ ਹੈ। ਜਿਸ ਦੇ ਵਿੱਚ ਗੱਲ ਕਰੀਏ, ਜਲੰਧਰ ਦੇ ਵਿੱਚ ਵੀ ਲਗਾਤਾਰ ਕੈਬਨਿਟ ਮੰਤਰੀ ਵੈਸਟ ਹਲਕੇ ਦੇ ਵਿੱਚ ਕਿਹੜੇ ਪੈਨਸ਼ਨਾਂ ਲਗਾਈਆਂ ਜਾ ਰਹੀਆਂ। ਸਾਡੇ ਨਾਲ ਲੋਕ ਇੱਥੇ ਪਹੁੰਚੇ ਨੇ, ਪੁੱਛਦੇ ਹਾਂ ਕਿੰਨੀ ਦੇਰ ਦੇ ਵਿੱਚ ਕਿਹੜੀ ਇਹਨਾਂ ਦੀ ਪੈਨਸ਼ਨ ਲੱਗੀ। ਕੀ ਨਾਮ ਹੈ ਪਾਪਾ ਜੀ?
ਮੇਰਾ ਨਾਮ ਦੇਸਰਾਜ ਜੀ।
ਜੀ, ਤੁਹਾਡੀ ਪੈਨਸ਼ਨ ਲੱਗੀ?
ਹਾਂਜੀ।
ਕਿੰਨੀ ਦੇਰ ਪਹਿਲੇ ਫਾਰਮ ਦੇ ਕੇ ਗਏ ਸੀ, ਕਿੰਨੀ ਦੇਰ ਦੇ ਵਿੱਚ?
ਦੇਖੋ ਜੀ, ਆਪਣੇ 3 ਮਹੀਨੇ, 2 ਮਹੀਨੇ ਤੇ 10 ਕੁ ਦਿਨ ਪਹਿਲਾਂ ਫਾਰਮ ਦੇ।
ਅੱਛਾ ਜੀ।
ਹੁਣ ਮੇਰੀ ਪੈਨਸ਼ਨ ਲੱਗੀ ਪਹਿਲੀ ਵਾਰ।
ਓਕੇ।
ਤੇ ਉਮਰ ਮੇਰੀ 67 ਸਾਲ ਹੋ ਗਈ, ਲੱਗਦੀ ਨਹੀਂ ਸੀ। ਕਦੇ ਕਿਸੇ ਕੋਲ ਜਾਂਦਾ, ਕਦੇ ਕਿਸੇ ਕੋਲ ਜਾਂਦਾ, ਕੋਈ ਮੇਰੀ ਗੱਲਬਾਤ ਨਹੀਂ ਸੁਣੀ।
ਅੱਛਾ ਜੀ। ਠੀਕ ਹੈ, ਠੀਕ ਹੈ।
ਇਹ ਦਫ਼ਤਰ 'ਚ ਆ ਕੇ ਇਹਨਾਂ ਨੇ ਮੇਰਾ ਬਹੁਤ ਵਧੀਆ ਕੀਤਾ ਕੰਮ।
ਮਿਲ ਗਿਆ ਤੇਰਾ
ਓਕੇ, ਪੈਨਸ਼ਨ ਲੱਗ ਗਈ ਹੁਣ?
ਪੈਨਸ਼ਨ ਲੱਗ ਕਹਿੰਦੇ ਜੀ ਅਗਲੇ ਮਹੀਨੇ ਕਹਿੰਦੇ ਸਟਾਰਟ ਹੋ ਜਾਏਗੀ।
ਹੁਣ ਓਕੇ। ਹੋਰ ਤੁਸੀਂ ਦੇਖੋ, ਕੈਬਨਿਟ ਮੰਤਰੀ ਮਹਿੰਦਰ ਭਗਤ ਜਿਹੜੇ ਲੋਕ ਪੈਨਸ਼ਨ
ਸਾਰਾ ਵਿਊ ਕਰਨਾ
ਤੇ ਕਰੋ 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 ਕਰੋ।
ਮੈਂ ਕਰ ਵਿਊ ਮਾਰ।
ਕਿੰਨੀ ਦੇਰ ਹੋਈ ਸੀ ਪਹਿਲੇ ਪੈਨਸ਼ਨ ਦਿੱਤੀ, ਪੇਪਰ ਦਿੱਤੇ ਪੈਨਸ਼ਨ ਦੇ ਕਿੰਨੇ? ਅੱਛਾ ਜੀ, ਪੈਨਸ਼ਨ ਲੱਗ ਗਈ ਹੁਣ?
ਪੰਜਾਬ ਦੇ ਹਰ ਪੈਲੇ ਨੂੰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਜੋ ਅਗਵਾਈ ਹੇਠ ਸਾਰੇ ਪੰਜਾਬ ਵਿੱਚ ਚੌਕ ਵਿਕਾਸ ਹੋ ਰਿਹਾ ਹੈ।
ਤੇ ਪੰਜਾਬ ਸਰਕਾਰ ਵੱਲੋਂ ਜੋ ਕਿਹਾ ਸੀ ਹਾਂ ਵੀ ਜਲਦੀ ਪੈਨਸ਼ਨਾਂ ਕਿਹੜੀਆਂ ਲਗਾਈਆਂ ਜਾਣਗੀਆਂ, ਤੁਹਾਡੇ ਜਲਦੀ ਲੱਗ ਗਈ ਪੈਨਸ਼ਨ?
ਹਾਂਜੀ ਹਾਂਜੀ।
ਅੱਜ ਪੈਨਸ਼ਨ ਮਿਲ ਗਈ ਹੈਗੀ।
ਖਾਸ ਕਰਕੇ ਆਮ ਲੋਕਾਂ ਦਾ ਉਹੀ
ਹਾਂਜੀ ਹਾਂਜੀ।
ਕੀ ਕਿਹਾ ਕੈਬਨਿਟ ਮੰਤਰੀ ਨੇ, ਕਦੋਂ ਤੱਕ ਪੈਨਸ਼ਨ ਕਿਹੜੀ ਤੁਹਾਨੂੰ ਦਿੱਤੀ ਜਾਏਗੀ?
ਕੰਮ ਹੈ। ਉਹਦੀ ਬੇਨਤੀ ਵੀ ਲਗਾਤਾਰ ਮਾਨ ਸਾਹਿਬ ਪ੍ਰਯਾਸ ਕਰ ਰਹੇ ਹਨ।
ਅਗਲੇ ਮਹੀਨੇ ਤੋਂ ਆ ਜਾਏਗੀ।
ਤੁਸੀਂ ਦੇਖੋ ਕਿ ਅੱਜ ਤਕਰੀਬਨ ਮੈਂ 50 ਲੋਕਾਂ ਨੂੰ ਪੈਨਸ਼ਨ ਦੇ ਜੋ ਕਾਰਡ ਹਨ ਵੰਡੇ
ਹੋਰ ਵੀ? ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ
ਉਹ ਬਾਅਦ ਚ ਕਰ ਲਾ।
ਹਨ।
ਤੁਹਾਡਾ?
ਹੁਣ ਇਹਨਾਂ ਦੀ ਅਗਲੇ ਮਹੀਨੇ ਤੋਂ ਲਗਾਤਾਰ ਪੈਨਸ਼ਨ ਮਿਲਣੀ ਸ਼ੁਰੂ ਹੋ ਜਾਏਗੀ,
ਪੈਨਸ਼ਨ ਲੱਗ ਗਈ ਹੈ ਜੀ?
ਪੈਨਸ਼ਨ ਲੱਗ ਗਈ, ਹਾਂਜੀ।
ਕਿਉਂਕਿ ਜੋ ਆਦਮੀ ਗਰੀਬ ਹੈ ਉਹਦਾ
ਦੱਸੋ, ਉੱਚਾ ਬੋਲੋ।
ਅੱਛਾ ਜੀ।
ਧਿਆਨ ਰੱਖਣਾ ਸਰਕਾਰ ਦਾ ਫਰਜ਼ ਹੈਗਾ।
ਕਿੰਨੇ ਮਹੀਨੇ ਪਹਿਲੇ ਲੱਗੀ?
ਸੋ ਖਾਸ ਕਰਕੇ ਆਮ ਆਦਮੀ ਪਾਰਟੀ ਦੀ ਖਾਸੀਅਤ ਹੈ,
ਕਿੰਨੇ ਮਹੀਨੇ ਪਹਿਲੇ ਫਾਰਮ ਦਿੱਤਾ ਸੀ?
7 7 ਮਹੀਨੇ।
ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸੀਐਮ ਸਾਹਿਬ ਦੀ ਖਾਸੀਅਤ ਹੈ ਕਿ ਅਸੀਂ
ਉਹ ਲੇਡੀਜ਼ ਦੀ ਗੱਲ। ਮੈਂ ਵੀ ਅਸੀਂ ਇਕੱਠੇ ਦਿੱਤੀ ਸੀ।
ਅੱਛਾ, ਇਕੱਠਿਆਂ ਨੇ ਫਾਰਮ
ਪੰਜਾਬ ਦੇ ਹਰ ਆਮ
ਹਾਂਜੀ, ਇਕੱਠੇ ਦਿੱਤਾ ਸੀ।
ਅੱਜ ਮੈਂ ਬਣ ਗਈ ਹੈ।
ਗਰੀਬ, ਵਪਾਰੀ,
ਹਾਂਜੀ ਹਾਂਜੀ।
ਕੀ ਕੈਬਨਿਟ ਮੰਤਰੀ ਆਪ ਤੁਹਾਨੂੰ ਪੈਨਸ਼ਨ ਦੇ ਦੇਣਗੇ?
ਬਿਜ਼ਨਸਮੈਨ, ਟ੍ਰੇਡਰ, ਜਿਹੜੇ ਆਮ ਲੋਕੀ ਹਨ, ਛੋਟੇ ਕਾਰੋਬਾਰ ਕਰਦੇ ਹਨ,
ਉਹਨਾਂ ਨੇ ਕੀ ਕਿਹਾ, ਕਦੋਂ ਤੱਕ ਕਿਹੜੀ ਪੈਨਸ਼ਨ ਤੁਹਾਡੀ?
ਅਗਲੇ ਮਹੀਨੇ ਅਗਸਤ 10 20 15 20 ਤੱਕ ਕਹਿ ਰਹੇ,
ਉਹਨਾਂ ਦਾ ਖਾਸ ਧਿਆਨ ਰੱਖਦੇ ਹਾਂ। ਅੱਜ ਆਮ ਜਨਤਾ ਦਾ ਧਿਆਨ ਰੱਖਦੇ ਹੋਏ
ਜੀ।
20 ਤੱਕ ਕਹਿ ਰਹੇ,
ਜਿਹੜੇ ਬੁਢਾਪੇ ਦੇ ਵਿੱਚ ਇਹਨਾਂ ਲੋਕਾਂ ਨੂੰ ਲੋੜ
ਅੱਛਾ ਜੀ।
ਅਗਸਤ 20 ਤੱਕ।
ਹੁੰਦੀ ਹੈ, ਕਿਸੇ ਵੇਲੇ ਕੋਈ ਆਦਮੀ ਬਿਮਾਰ ਹੋ ਜਾਂਦਾ ਹੈ ਜਾਂ ਲੋੜ ਪੈਂਦੀ ਕਿਸੇ ਟਾਈਮ ਕਿ ਉਹਨਾਂ ਨੂੰ ਮਾਂ-ਬਾਪ
ਸਰ, ਕੀ ਨਾਮ ਜੀ? ਜੈਨ ਸਾਹਿਬ, ਗੱਲ ਕਰੀਏ ਅੱਜ ਪੈਨਸ਼ਨ ਲੱਗ
ਮਾਤਾ ਸਾਨੂੰ
ਨੂੰ ਬੱਚਿਆਂ ਦੇ ਮੂੰਹ ਵੱਲ ਨਾ ਤੱਕਣਾ ਪਵੇ, ਉਹਨਾਂ ਨੂੰ
ਗਈ, ਪੰਜਾਬ ਸਰਕਾਰ ਵੱਲੋਂ ਜੋ ਕਿਹਾ ਸੀ ਬੁਢਾਪਾ ਪੈਨਸ਼ਨ,
7 ਮਹੀਨੇ।
ਆਪਣੇ 1500 ਰੁਪਏ ਮਿਲਦਾ ਹੈ, ਜਿਹਦੇ ਨਾਲ ਉਹ ਆਪਣੀਆਂ ਲੋੜਾਂ ਛੋਟੀਆਂ ਮੋਟੀਆਂ ਪੂਰੀਆਂ ਕਰ ਸਕਦੇ ਹਨ।
ਵਿਧਵਾ, ਹੋਰ ਵੀ ਪੈਨਸ਼ਨਾਂ ਕਿਹੜੀਆਂ ਲੱਗੀਆਂ ਜਾਣਗੀਆਂ, ਅੱਜ ਤੁਹਾਡੇ ਵੀ ਕਿਹੜੀ ਪੈਨਸ਼ਨ ਲੱਗੀ ਹੈ?
ਬਹੁਤ ਵਧੀਆ ਉਪਰਾਲਾ ਹੈਗਾ।
ਇਹ ਮਾਨ ਸਾਹਿਬ ਦੀ ਇੱਕ ਬੜੀ ਵੱਡੀ ਇੱਕ ਉਪਲਬਧੀ ਹੈ ਸਰਕਾਰ ਦੀ।
ਮੇਰੇ ਜਿਹੜਾ ਬੁਢਾਪਾ ਪੈਨਸ਼ਨ ਹੈ, ਸਾਰੇ ਨੂੰ ਆਲਮੋਸਟ ਹੋਣੀ ਚਾਹੀਦੀ।
ਸੋ ਮੈਂ ਜਿਹਨਾਂ ਨੂੰ ਪੈਨਸ਼ਨਾਂ ਮਿਲੀਆਂ ਹਨ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਇਹ ਜੋ ਪੈਨਸ਼ਨ ਤੁਹਾਡੇ ਹਰ ਮਹੀਨੇ ਤੁਹਾਨੂੰ ਲਗਾਤਾਰ ਮਿਲਣਗੀਆਂ ਔਰ ਅਗਰ ਤੁਹਾਨੂੰ ਕੋਈ ਸਮੱਸਿਆ ਆਉਂਦੀ ਹੈ, ਜੋ ਵੀ
ਉਹਨੇ 65 ਸਾਲ ਰੱਖੀ ਹੈ, 60 ਸਾਲ ਤੋਂ ਹੋਣੀ ਚਾਹੀਦੀ ਔਰ ਤਾਂ ਕਿ ਸਾਰੇ ਸਹੂਲਤ ਦਾ ਫਾਇਦਾ ਲੈਣ।
ਕਦੋਂ ਤੱਕ ਜੋ ਹੈ ਪੈਨਸ਼ਨ ਦੇ ਅੱਜ ਫਾਰਮ ਮਿਲ ਗਏ, ਕਦੋਂ ਤੱਕ ਤੁਹਾਡੇ ਅਕਾਊਂਟਾਂ ਦੇ ਵਿੱਚ?
ਸਰਕਾਰੀ ਸਹੂਲਤਾਂ ਹਨ, ਸਭ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਉਠਾਓ।
ਅਕਾਊਂਟ ਇਹ ਕਹਿ ਰਹੇ ਕਿ ਆਪਣਾ ਜੁਲਾਈ ਅਗਸਤ ਵਿੱਚ ਆਏਗੀ, 20 ਅਗਸਤ।
ਖਾਸ ਕਰਕੇ ਮਾਨ ਸਾਹਿਬ ਦੀ ਸਰਕਾਰ ਹੈ, ਹਮੇਸ਼ਾ ਗਰੀਬਾਂ ਲਈ ਸੋਚਦੀ ਹੈ।
ਓਕੇ। ਤੇ ਦੇਖੋ, ਲੋਕਾਂ ਦੇ ਕਿਹੜੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਲੋਕਾਂ ਨੂੰ ਕਿਹਾ ਗਿਆ ਸੀ ਜੋ ਬੁਢਾਪਾ ਪੈਨਸ਼ਨ ਹੈ, ਵਿਧਵਾ ਪੈਨਸ਼ਨ ਹੈ, ਹੋਰ ਵੀ ਜੋ ਪੈਨਸ਼ਨ ਹੈ ਜਿਸ ਦੀਆਂ ਲੱਗੀਆਂ ਜਾ ਰਹੀਆਂ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਿਹੜੀਆਂ ਪੈਨਸ਼ਨਾਂ ਲੱਗੀਆਂ ਗਈਆਂ, ਉੱਥੇ ਅੱਜ ਜਲੰਧਰ ਦੇ ਵੈਸਟ ਹਲਕੇ 'ਚ ਕੈਬਨਿਟ ਮੰਤਰੀ ਮਹਿੰਦਰ ਭਗਤ ਵੱਲੋਂ ਲੋਕਾਂ ਨੂੰ ਅੱਜ ਪੈਨਸ਼ਨਾਂ ਵੰਡੀਆਂ ਗਿਆ।
ਅਸੀਂ ਨਾਲ ਸਾਰੇ ਲੋਕਾਂ ਨੂੰ ਬੇਨਤੀ ਕਰਾਂਗਾ ਤੁਸੀਂ ਆਓ ਤੇ ਸਰਕਾਰ ਦਾ ਸਾਥ ਦਈਏ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ
50 ਤੋਂ 60 ਦੇ ਕਰੀਬ ਕਿਹੜੀਆਂ ਪੈਨਸ਼ਨਾਂ ਵੰਡੀਆਂ ਗਈਆਂ, ਇਸ ਬਾਰੇ ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜਿੱਥੇ ਪੰਜਾਬ ਦੇ ਵਿੱਚ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਹੋਰ ਜਿਹੜੇ ਪੈਨਸ਼ਨ ਕਾਰਡ
ਚਲੋ। ਅੱਛਾ ਜੀ।
ਤੁਸੀਂ ਦੇਖੋ, ਕੈਬਨਿਟ ਮੰਤਰੀ ਮਹਿੰਦਰ ਭਗਤ
ਤੇ ਆਧਾਰ ਕਾਰਡ,
ਅੱਛਾ ਜੀ, ਦੋਨੇ ਹੈਗੇ।
ਲੋਕਾਂ ਦੇ ਨਾਲ ਗੱਲਬਾਤ ਕੀਤੀ।
ਨੀਲਾ ਕਾਰਡ
ਵੋਟਰ ਕਾਰਡ,
ਭਗਤ ਜੀ, ਅੱਜ ਕੈਬਨਿਟ
ਅੱਛਾ, ਵੋਟਰ ਕਾਰਡ ਦਾ।
ਕੋਈ ਲੋੜ ਨਹੀਂ ਨੀਲੇ ਪੀਲੇ ਕਾਰਡ ਦੀ।
ਅੱਛਾ ਜੀ, ਠੀਕ ਹੈ ਜੀ।
ਨੋ ਨੀਲਾ ਪੀਲਾ ਕਾਰਡ।
ਅੱਛਾ ਜੀ।
ਭਗਤ ਜੀ, ਗੱਲ ਕਰੀਏ ਅੱਜ ਪੰਜਾਬ ਸਰਕਾਰ ਵੱਲੋਂ ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਪੈਨਸ਼ਨ ਵੰਡੀ ਜਾ ਰਹੀ ਹੈ ਤੇ ਅੱਜ ਜਲੰਧਰ ਵੈਸਟ ਹਲਕੇ ਦੇ ਵਿੱਚ ਤੁਹਾਡੇ ਵੱਲੋਂ 50 ਤੋਂ 60 ਲੋਕਾਂ ਨੂੰ ਜਿਹੜੀ ਹੈ ਪੈਨਸ਼ਨ ਦਿੱਤੀ।
ਦੇਖੋ, ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਹਮੇਸ਼ਾ ਹੀ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਉਹਨਾਂ ਜੋ ਵਾਅਦਾ ਕੀਤਾ ਸੀ ਕਿ ਅਸੀਂ ਜੋ ਹੈ 600 ਯੂਨਿਟ ਬਿਜਲੀ ਫ੍ਰੀ ਦੇਵਾਂਗੇ, ਅੱਜ ਸਾਰੇ ਲੋਕਾਂ ਨੂੰ ਉਹਦਾ ਫਾਇਦਾ ਹੋ ਰਿਹਾ ਹੈ। ਤਕਰੀਬਨ 90% ਲੋਕ, 80 ਤੋਂ 90% ਲੋਕ ਐਸੇ ਨੇ ਜਿਹਨਾਂ ਦਾ ਬਿਜਲੀ ਦਾ ਬਿੱਲ ਹਰ ਮਹੀਨੇ ਨਹੀਂ ਆ ਰਿਹਾ, ਬਿੱਲ ਜ਼ੀਰੋ ਆ ਰਿਹਾ ਹੈ। ਔਰ ਪੰਜਾਬ ਦੀ ਜਨਤਾ ਬਹੁਤ ਇਸ ਗੱਲ ਤੋਂ ਖੁਸ਼ ਹੈਗੀ ਹੈ।
ਸਾਲਾ ਏਸੀ ਚਲਾਉਣਾ ਲਾਣਾ ਹੀ ਆ।
ਉਹਦੇ ਤਹਿਤ ਹੀ ਦੂਜਾ ਜੋ ਬੁਢਾਪਾ ਪੈਨਸ਼ਨ ਹੈ, ਉਹ ਵੀ ਪਹਿਲੇ ਜੋ 1000 ਸੀ, ਸਾਡੀ ਸਰ 500 ਸੀ ਪਹਿਲੇ, ਹੁਣ ਅਸੀਂ 1500 ਕੀਤਾ ਹੈ। ਔਰ ਅੱਜ ਸਾਰੇ ਹੀ ਲੋਕਾਂ ਨੂੰ ਮੈਂ ਦੇਖੋ ਬੜੇ ਖੁਸ਼ੀ ਨਾਲ ਮੈਨੂੰ ਕਹਿਣਾ ਪੈਂਦਾ ਹੈ ਕਿ ਜਿਹਦੀ ਪੈਨਸ਼ਨ ਲੱਗੀ ਹੈ, ਮੈਨੂੰ ਕਦੇ ਸੁਣਨ 'ਚ ਨਹੀਂ ਮਿਲਿਆ ਕਿ ਜੀ ਮੇਰੀ ਪੈਨਸ਼ਨ ਤੇ ਲੱਗੀ ਹੈਗੀ ਹੈ ਪਰ ਮੈਨੂੰ ਮਿਲੀ ਨਹੀਂ। ਹਰ ਮਹੀਨੇ ਆਪਣੇ ਆਪ ਲਗਾਤਾਰ ਬੈਂਕ ਵਿੱਚ ਪੈਨਸ਼ਨ ਪੈ ਰਹੀ ਹੈ ਔਰ ਜੋ ਐਪਲੀਕੈਂਟ ਹੈਗਾ, ਜੋ ਬੈਨੀਫੀਸ਼ੀਅਰੀ ਹੈਗਾ, ਉਹਦੇ ਮੋਬਾਈਲ ਫੋਨ ਦੇ ਉੱਪਰ ਉਹਨੂੰ ਜਾਣਕਾਰੀ ਮਿਲ ਜਾਂਦੀ ਤੁਹਾਡੇ ਖਾਤੇ 'ਚ ਪੈਨਸ਼ਨ ਮਿਲ ਗਈ ਹੈਗੀ ਹੈ। ਔਰ ਅੱਜ ਮੈਂ ਫੇਰ ਜਿੱਦਾਂ ਤੁਸੀਂ ਦੱਸਿਆ ਗਿਆ 50-60 ਪੈਨਸ਼ਨਾਂ ਵੰਡੀਆਂ ਹਨ ਔਰ ਮੈਂ ਕਿਹਾ ਹੈਗਾ ਕਿ ਤੁਹਾਡੇ ਆਪਣੇ ਆਪ ਹੀ ਅਗਲੇ ਮਹੀਨੇ ਖਾਤੇ 'ਚ ਪੈ ਜਾਏਗੀ ਔਰ ਉਹਦੇ ਬਾਅਦ ਲਗਾਤਾਰ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਆਪਣੇ ਆਪ ਹੀ ਤੁਹਾਨੂੰ ਹਰ ਮਹੀਨੇ ਪੈਨਸ਼ਨ ਮਿਲੀ ਜਾਏਗੀ।
ਜੀ, ਕਿੰਨੇ ਸਮੇਂ ਦੇ ਵਿੱਚ ਕਿਹੜੇ ਲੋਕਾਂ ਦੀਆਂ ਪੈਨਸ਼ਨਾਂ ਲਗਾਈਆਂ ਗਈਆਂ?
ਦੇਖੋ, ਲਗਾਤਾਰ ਅਸੀਂ ਜੋ ਹੈ ਸਾਡਾ ਦਫ਼ਤਰ ਹੈ ਇੱਥੇ ਪੰਜਾਬ ਜੋ ਸਾਡੇ ਇਲਾਕਾ ਹੈ, ਉੱਥੇ ਜਿਹੜਾ ਵੀ ਆਉਂਦਾ ਹੈ ਉਹਦੀ ਪੈਨਸ਼ਨ ਇੱਥੇ ਫਾਰਮ ਭਰ ਕੇ ਅਸੀਂ ਤਿਆਰ ਕਰਦੇ ਹਾਂ, ਅਪਲਾਈ ਕਰਦੇ ਹਾਂ ਔਰ ਲਗਾਤਾਰ ਹਰ ਮਹੀਨੇ 100, 150, 200 ਜਿੰਨਾ ਵੀ ਲੱਗਦੀਆਂ ਹਨ ਅਸੀਂ ਲਗਾਤਾਰ ਲਗਾ ਰਹੇ ਹਾਂ। ਔਰ ਸਾਡੇ ਇਲਾਕੇ ਦੇ ਵਿੱਚ ਜਿੰਨੇ ਦੇਖੋ ਸਾਰੇ ਸਾਥੀ ਆਏ ਨੇ, ਇਹਨਾਂ ਵਾਸਤੇ ਸਾਡੇ ਦਰਵਾਜ਼ੇ ਦਫ਼ਤਰ ਖੁੱਲ੍ਹਿਆ ਹੈ, ਮੈਂ ਸਟਾਫ ਰੱਖਿਆ ਹੈ, ਜਿਹੜਾ ਵੀ ਆਉਂਦਾ ਉਹਦਾ ਪੂਰਾ ਸਤਿਕਾਰ ਹੁੰਦਾ ਹੈ, ਉਹਦੇ ਜਿਹੜੇ ਕੰਮ ਹਨ ਉਹ ਕੀਤੇ ਜਾਂਦੇ ਹਨ।
ਭਗਤ ਜੀ, ਪੰਜਾਬ ਸਰਕਾਰ ਵੱਲੋਂ ਇੱਕ ਪੰਜਾਬ ਦੇ ਲੋਕਾਂ ਲਈ ਇੱਕ ਤੋਹਫਾ ਜਿਹੜਾ 2 ਅਕਤੂਬਰ ਨੂੰ ਲਿਆ ਜਾ ਰਿਹਾ, 10 ਲੱਖ ਤੱਕ ਮੈਡੀਕਲ ਸਹੂਲਤਾਂ ਜਿਹੜੀਆਂ ਫ੍ਰੀ ਕੀਤੀਆਂ ਜਾਣਗੀਆਂ।
ਦੇਖੋ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਦਮੀ ਨੂੰ ਚਿੰਤਾ ਲੱਗੀ ਰਹਿੰਦੀ ਹੈ ਕਿ ਅਗਰ ਅਸੀਂ ਬਿਮਾਰ ਹੋਏ ਤੇ ਇਲਾਜ ਕਿਵੇਂ ਕਰਾਵਾਂਗੇ। ਇਸ ਸਮੱਸਿਆ ਨੂੰ ਦੇਖਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇੱਕ ਬਹੁਤ ਵਧੀਆ ਸਕੀਮ ਮੈਡੀਕਲ ਕੈਸ਼ਲੈਸ ਜੋ ਕਾਰਡ ਕੱਢਿਆ ਹੈ। ਈਵਨ ਕਿਸੇ ਦੇਸ਼ ਦੇ ਕਿਸੇ ਵੀ ਦੂਜੇ ਪ੍ਰਦੇਸ਼ ਵਿੱਚ ਨਹੀਂ ਹੈਗਾ ਕਿ ਕਿਸੇ ਹਰ ਪਰਿਵਾਰ ਵਾਸਤੇ 10 ਲੱਖ ਦਾ ਜੋ ਬੀਮਾ ਹੈ, ਕੈਸ਼ਲੈਸ ਕਾਰਡ ਬਣਾਇਆ ਗਿਆ ਹੋਏ। ਸੋ ਅਸੀਂ 2 ਅਕਤੂਬਰ ਨੂੰ ਲਾਂਚ ਕਰਨ ਜਾ ਰਹੇ ਹਾਂ, ਸ਼ੁਰੂਆਤ ਕਰਨ ਜਾ ਰਹੇ ਹਾਂ। ਸਾਡੇ ਵਲੰਟੀਅਰ ਸਾਹਿਬਾਨ ਘਰ ਘਰ ਜਾ ਕੇ ਉਹਨਾਂ ਦੇ ਜਾ ਕੇ ਫਾਰਮ ਭਰਨਗੇ, ਉਹਨਾਂ ਦਾ ਕਾਰਡ ਬਣਾਉਣਗੇ। ਉਹ ਆਨਲਾਈਨ ਵੀ there ਮੈਨੀ ਵੇ, ਤਕਰੀਬ ਜਿੱਦਾਂ ਤੁਸੀਂ ਮਰਜ਼ੀ ਬਣਾਓ, ਤੁਸੀਂ ਘਰ ਬੈਠੇ ਆਨਲਾਈਨ ਤੇ ਬਣਾਉਣਾ ਆਨਲਾਈਨ ਤੇ ਬਣਾਓ, ਸਾਡੇ ਕੋਲ ਆ ਕੇ ਬਣਾਉਣਾ ਸਾਡੇ ਕੋਲ ਆ ਕੇ ਬਣਾਓ, ਦਫ਼ਤਰ ਜਾ ਕੇ ਬਣਾਉਣਾ ਸੇਵਾ ਕੇਂਦਰ ਤੇ ਜਾ ਕੇ ਤੁਸੀਂ ਸੇਵਾ ਕੇਂਦਰ ਤੇ ਬਣਾ ਸਕਦੇ ਹੈਗੇ ਹੋ। ਸੋ ਸਾਰੇ ਹੀ ਤਕਰੀਬਨ 65 ਲੱਖ ਪਰਿਵਾਰਾਂ ਦਾ ਜੋ ਹੈ ਇਹ ਬੀਮਾ ਕੈਸ਼ਲੈਸ ਕਾਰਡ, ਮੈਡੀਕਲ ਕਾਰਡ ਬਣੇਗਾ ਔਰ ਇਹਦੇ ਨਾਲ ਜਨਤਾ ਨੂੰ ਜੋ ਦਾ ਪਤਾ ਲੱਗਿਆ, ਮੈਨੂੰ ਬਹੁਤ ਸਾਰੇ ਸਾਥੀ ਮਿਲਦੇ ਨੇ, ਭੈਣ ਭਾਈ ਮਿਲਦੇ ਨੇ ਔਰ ਉਹ ਬਹੁਤ ਖੁਸ਼ ਨੇ ਕਿ ਸਾਡੇ ਵਾਸਤੇ ਇਹ ਬੜੀ ਵੱਡੀ ਇੱਕ ਅੱਛੀ ਸਕੀਮ ਆਈ ਹੈ, ਹੁਣ ਸਾਨੂੰ ਕੋਈ ਚਿੰਤਾ ਨਹੀਂ। ਕਰਕੇ ਪਹਿਲੇ ਹੁੰਦਾ ਸੀ ਕਿ ਕੋਈ ਆਦਮੀ ਬਿਮਾਰ ਹੁੰਦਾ ਸੀ, ਉਹ ਪਰਿਵਾਰ ਨੂੰ ਚਿੰਤਾ ਲੱਗਦੀ ਸੀ ਅਸੀਂ ਜੋ ਡਾਕਟਰ ਦਾ ਬਿੱਲ ਕਿੱਥੋਂ ਦੇਵਾਂਗੇ, ਪਰ ਹੁਣ ਉਹਨਾਂ ਨੂੰ ਕਿਸੇ ਨੂੰ ਬਿੱਲ ਦੇਣ ਦੀ ਲੋੜ ਨਹੀਂ। ਕਾਰਡ ਲੈ ਕੇ ਜਾਣਗੇ, ਉੱਥੇ ਦਿਖਾ ਕੇ, ਇਲਾਜ ਕਰਾ ਕੇ ਤੇ ਵਾਪਸ ਆਉਣਗੇ, ਉਹਨਾਂ ਦਾ ਕੋਈ ਖਰਚਾ ਨਹੀਂ ਹੋਏਗਾ। ਬਹੁਤ ਬਹੁਤ ਧੰਨਵਾਦ।
ਤੇ ਦੇਖਿਆ ਸੀ, ਗੱਲਬਾਤ ਕੀਤੀ ਗਈ ਹੈ ਕੈਬਨਿਟ ਮੰਤਰੀ ਮਹਿੰਦਰ ਭਗਤ ਦੇ ਨਾਲ। ਉਹਨਾਂ ਨੇ ਅੱਜ ਜਲੰਧਰ ਦੇ ਵੈਸਟ ਹਲਕੇ ਦੇ ਵਿੱਚ 50 ਤੋਂ 60 ਲੋਕਾਂ ਨੂੰ ਪੈਨਸ਼ਨ ਦਿੱਤੀ ਗਈ ਹੈ ਤੇ ਉਹਨਾਂ ਦਾ ਕਹਿਣਾ 2 ਅਕਤੂਬਰ ਨੂੰ ਪੰਜਾਬ ਸਰਕਾਰ, ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਵੱਲੋਂ ਕਿਹੜਾ 10 ਲੱਖ ਦਾ ਕਾਰਡ ਲਾਂਚ ਕੀਤਾ ਜਾਏਗਾ, ਜਿਸ ਦੇ ਵਿੱਚ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ 10 ਲੱਖ ਦਾ ਹਰ ਪਰਿਵਾਰ ਨੂੰ ਮੈਡੀਕਲ ਸਹੂਲਤ ਜਿਹੜੀ ਹੈ ਫ੍ਰੀ ਮਿਲੀਆਂ ਜਾਣਗੀਆਂ। ਕੈਮਰਾਮੈਨ ਰਾਹੁਲ ਦੇ ਨਾਲ ਸੋਨ ਮਹਾਜਨ, jagbani ਟੀਵੀ, ਜਲੰਧਰ।